ਦੀ ਇਸ ਨਵੀਂ ਵੀਡੀਓ ਵਿੱਚ ਫਿਰ ਤੋਂ ਤੁਹਾਡਾ ਸਵਾਗਤ ਹੈ। ਜਲਦੀ ਤੋਂ ਜਲਦੀ ਆਪਣੀ ਲਾਈਵ ਨਾਲ ਜੁੜੋ। ਕੱਲ੍ਹ ਵਾਂਗੂ ਇੱਕ ਵਧੀਆ ਜੀ ਕਹਾਣੀ ਪੜ੍ਹ ਕੇ ਸੁਣਾਵਾਂਗੇ ਪੰਜਾਬੀ ਵਿੱਚ। ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਤੋਂ ਤੁਹਾਡੇ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਹੈਲੋ, ਜਿੰਨਾ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਉਨਾ ਜਲਦੀ ਆਪਾਂ ਕਹਾਣੀ ਸ਼ੁਰੂ ਕਰ ਸਕਦੇ ਹਾਂ। ਜੋ ਤੁਹਾਡੇ ਲਈ ਲੈ ਕੇ ਆਏ ਹਾਂ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਹੈਲੋ ਦੋਸਤੋ। ਹੈਲੋ ਦੋਸਤੋ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣੀ ਕਹਾਣੀ ਪੜ੍ਹ ਕੇ ਸੁਣਾਵਾਂਗੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ। ਹੈਲੋ ਜੀ, ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ। ਆਪਾਂ ਬਹੁਤ ਹੀ ਸੋਹਣੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਕਹਾਣੀ ਦਾ ਨਾਮ ਹੈ ਅਕਿਰਤ ਘਣ। ਅਕਿਰਤ ਘਣ। ਅਕਿਰਤ ਘਣ ਮੀਨਸ ਕੀ ਹੁੰਦਾ ਹੈ? ਅਕਿਰਤ ਘਣ ਮੀਨਸ ਹੁੰਦਾ ਹੈ ਕਿ ਜੋ ਕਿਸੇ ਦਾ ਗੁਣ ਨਾ ਮੰਨੇ, ਉਸ ਨੂੰ ਕੀ ਕਹਿ ਦਿੰਦੇ ਹਨ? ਅਕਿਰਤ ਘਣ। ਜਲਦੀ ਤੋਂ ਜਲਦੀ ਲਾਈਵ ਨਾਲ ਜੁੜੋ ਪਿਆਰੇ ਦੋਸਤੋ। ਅੱਜ ਦੀ ਲਾਈਵ ਵਿੱਚ ਤੁਹਾਡਾ, ਜਿੰਨਾ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਉਨਾ ਜਲਦੀ ਆਪਾਂ ਕਹਾਣੀ ਸਟਾਰਟ ਕਰ ਸਕਦੇ ਹਾਂ। ਹੈਲੋ ਦੋਸਤੋ, ਲਾਈਵ ਨਾਲ ਜੁੜੋ। ਹਾਂਜੀ ਹਾਂ, ਤੁਹਾਡਾ ਸਵਾਗਤ ਹੈ ਸਾਡੀ ਲਾਈਵ ਨਾਲ ਜੁੜਨ ਲਈ। ਇਸ ਲਾਈਵ ਵਿੱਚ ਆਪਾਂ ਬਹੁਤ ਹੀ ਸੋਹਣੀ ਕਹਾਣੀ ਪੜਾਂਗੇ। ਇਸ ਕਹਾਣੀ ਦਾ ਨਾਮ ਹੈ ਅਕਿਰਤ ਘਣ। ਜਿੰਨੀ ਜਲਦੀ ਤੁਸੀਂ ਲਾਈਵ ਨਾਲ ਜੁੜੋਗੇ, ਉਨੀ ਜਲਦੀ ਹੀ ਆਪਾਂ ਕਹਾਣੀ, ਤਾਂ ਜਲਦੀ ਤੋਂ ਜਲਦੀ ਲਾਈਵ ਨਾਲ ਜੁੜੇ ਰਹੋ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਜੋ ਸਾਡੀ ਲਾਈਵ ਨਾਲ ਜੁੜ ਰਹੇ ਹਨ।
ਹਾਂਜੀ ਹਾਂ, ਲਾਈਵ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਆਪਣੇ ਚੈਨਲ ਨਾਲ ਜ਼ਰੂਰ ਜੁੜੇ ਰਹੋ ਤੇ ਤੁਹਾਨੂੰ ਨਵੀਆਂ-ਨਵੀਆਂ ਸਟੋਰੀਆਂ ਪੜ੍ਹਨ ਨੂੰ ਤੇ ਮਿਲਣਗੀਆਂ। ਹਾਂਜੀ, ਬਸ ਇੱਕ ਮਿੰਟ ਵਿੱਚ। ਤਾਂ ਆਪਣੇ ਚੈਨਲ ਨਾਲ ਜੁੜੇ ਰਹੋ। ਜਿੰਨੀ ਜਲਦੀ ਫਰੈਂਡਸ ਤੁਸੀਂ ਜੁੜੋਗੇ, ਉਨੀ ਜਲਦੀ ਆਪਾਂ ਕਹਾਣੀ ਪੜ੍ਹਨਾ ਸਟਾਰਟ ਕਰ ਸਕਦੇ ਹਾਂ। ਹਾਂਜੀ ਹਾਂ, ਚਲੋ ਫਰੈਂਡਸ, ਆਪਾਂ ਕਹਾਣੀ ਪੜ੍ਹਨਾ ਸਟਾਰਟ ਕਰਦੇ ਹਾਂ। ਕਹਾਣੀ ਦਾ ਨਾਮ ਹੈ ਅਕਿਰਤ ਘਣ। ਅਕਿਰਤ ਘਣ, ਜਿਵੇਂ ਕਿ ਤੁਹਾਨੂੰ ਸਟਾਰਟਿੰਗ ਵਿੱਚ ਹੀ ਦੱਸਿਆ ਸੀ ਕਿ ਅਕਿਰਤ ਘਣ ਕੌਣ ਹੁੰਦੇ ਹਨ। ਅਕਿਰਤ ਘਣ ਉਹ ਹੁੰਦੇ ਹਨ ਜੋ ਕਿਸੇ ਦਾ ਗੁਣ ਨਹੀਂ ਮੰਨਦੇ। ਉਹਨਾਂ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਅਕਿਰਤ ਘਣ, ਜੋ ਕਿਸੇ ਦਾ ਗੁਣ ਨਹੀਂ ਮੰਨਦੇ। ਪਾਠ ਦਾ ਉਦੇਸ਼। ਪਾਠ ਦਾ ਉਦੇਸ਼ ਕੀ ਸਮਝਾਉਣਾ ਹੈ? ਕਿਸੇ ਦੀ ਕੀਤੀ ਭਲਾਈ ਨੂੰ ਕਿਸੇ ਦੀ ਕੀਤੀ ਭਲਾਈ ਨੂੰ ਕਦੇ ਨਾ ਭੁੱਲਣ ਤੇ ਉਸਦੇ ਭਲੇ ਦੀ ਗੱਲ ਕਰਨ ਦੀ ਸਿੱਖਿਆ ਦੇਣੀ। ਉਸਨੂੰ ਸਮਝਾਉਣਾ ਕਿ ਅਕਿਰਤ ਘਣ ਨਹੀਂ ਕਰਨਾ ਚਾਹੀਦਾ ਜੇ ਕੋਈ ਆਪਣਾ ਭਲਾ ਕਰਦਾ ਹੈ ਤਾਂ। ਤਾਂ ਸਟਾਰਟ ਕਰਦੇ ਹਾਂ ਕਹਾਣੀ। ਸਮੁੰਦਰ ਦੇ ਕਿਨਾਰੇ ਇੱਕ ਟੁੱਟੀ ਫੁੱਟੀ ਝੌਂਪੜੀ ਵਿੱਚ ਇੱਕ ਬਜ਼ੁਰਗ ਆਦਮੀ ਸੀ।
ਉਸ ਦਾ ਕੋਈ ਧੀ-ਪੁੱਤ ਜੋ ਉਸ ਦੀ ਦੇਖਭਾਲ ਕਰ ਸਕੇ। ਉਸ ਵਿੱਚ ਇੰਨੀ ਤਾਕਤ ਨਹੀਂ ਸੀ ਕਿ ਉਹ ਸਮੁੰਦਰ ਵਿੱਚੋਂ ਜਾਲ ਪਾ ਕੇ ਮੱਛੀਆਂ ਫੜ ਸਕੇ ਅਤੇ ਉਹਨਾਂ ਨੂੰ ਵੇਚ ਕੇ ਆਪਣਾ ਪੇਟ ਪਾਲ ਸਕੇ। ਉਸ ਨੂੰ ਸਮੁੰਦਰ ਦੀਆਂ ਲਹਿਰਾਂ ਨਾਲ ਆਪੇ ਬਾਹਰ ਆਈਆਂ ਮੱਛੀਆਂ ਨੂੰ ਹੀ ਚੁੱਕ ਕੇ ਅਤੇ ਵੇਚ ਕੇ ਆਪਣਾ ਪੇਟ ਪਾਲਣਾ ਪੈਂਦਾ ਸੀ। ਉਹ ਇੱਧਰ-ਉੱਧਰ ਬਚੀਆਂ-ਖੁਚੀਆਂ ਚੀਜ਼ਾਂ ਵੇਚ ਕੇ ਗੁਜ਼ਾਰਾ ਕਰਦਾ। ਕਦੇ-ਕਦੇ ਤਾਂ ਉਸ ਕੋਲ ਰਾਤ ਨੂੰ ਖਾਣ ਵਾਸਤੇ ਕੁਝ ਵੀ ਨਹੀਂ ਹੁੰਦਾ ਸੀ ਅਤੇ ਉਹ ਭੁੱਖਾ ਹੀ ਸੌਂ ਜਾਂਦਾ। ਇੱਕ ਸਵੇਰ ਉਹ ਸਮੁੰਦਰ ਦੇ ਕਿਨਾਰੇ ਬੈਠਾ ਸੋਚ ਰਿਹਾ ਸੀ ਕਿ ਰੱਬ ਨੇ ਕਿੰਨੀ ਸੋਹਣੀ ਸ੍ਰਿਸ਼ਟੀ ਬਣਾਈ ਹੈ। ਕਾਸ਼ ਉਸ ਨੇ ਮੇਰੀ ਕਿਸਮਤ ਵੀ ਇੰਨੀ ਸੋਹਣੀ ਲਿਖੀ ਹੁੰਦੀ। ਮੇਰੇ ਕੋਲ ਵੀ ਬਹੁਤ ਸਾਰੇ ਪੈਸੇ ਹੁੰਦੇ, ਜਿਸ ਨਾਲ ਮੈਂ ਪੇਟ ਭਰ ਖਾਣਾ ਖਾ ਸਕਦਾ ਅਤੇ ਬਿਮਾਰ ਹੋਣ 'ਤੇ ਦਵਾਈ ਤਾਂ ਖਰੀਦ ਲੈਂਦਾ। ਉਹ ਸੋਚ ਹੀ ਰਿਹਾ ਸੀ ਕਿ ਉੱਥੇ ਉਸ ਦੇ ਸਾਹਮਣੇ।